ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈਤਸਰੀ ਰਾਗ ਵਾਰ ਸ਼ਲੋਕਾਂ ਨਾਲ ਨੌਵੀਂ ਪੌੜੀ ਤੇ ਸ਼ਲੋਕ ਆਪ ਜੀ ਨਾਲ ਸਾਂਝੇ ਕਰੀਏ ਪਿਆਰਿਓ। ਬਸੰਤ ਸਵਰਗ ਲੋਕਹਿ ਜਿਤ ਤੇ ਪ੍ਰਿਥਵੀ ਨਵ ਖੰਡਰੈ, ਬਿਸਰੰਤ ਹਰ ਗੋਪਾਲੇ ਨਾਨਕ ਤੇ ਪ੍ਰਾਣੀ ਉਦਿਆਨ ਭਰਮੈ। ਪਿਆਰਿਓ, ਸਵਰਗ ਵਰਗੇ ਲੋਕ ਹੋਣ ਤੇ ਸਾਰੇ ਨੌ ਖੰਡ ਪ੍ਰਿਥਵੀ ਵੀ ਬੰਦਾ ਜਿੱਤ ਲਵੇ ਤੇ ਪਰਮੇਸ਼ਰ ਤੋਂ ਬਗੈਰ ਪਿਆਰਿਓ ਬੰਦਾ ਐਵੇਂ ਘੁੰਮਦਾ ਜੇ ਜਿਵੇਂ ਜੰਗਲ ਦੇ ਵਿੱਚ ਤੁਰਿਆ ਫਿਰਦਾ। ਜਿੱਥੇ ਨਾਮ ਨਾ ਜਪੀਏ ਮੇਰੇ ਪਿਆਰੇ, ਸੋਈ ਨਗਰ ਉਜਾੜੀ ਜੀਓ। ਪਿਆਰਿਓ, ਗੁਰਬਾਣੀ ਕਹਿ ਰਹੀ, ਮੈਂ ਨਹੀਂ ਕਹਿ ਰਿਹਾ, ਜਿੱਥੇ ਸਤਿਗੁਰੂ ਦਾ ਨਾਮ ਨਹੀਂ ਉਸ ਨੂੰ ਸਤਿਗੁਰੂ ਉਜਾੜ ਦਾ ਰੂਪ ਦਿੰਦੇ, ਜੰਗਲ ਦਾ ਰੂਪ ਦਿੰਦੇ ਆ। ਸੋ ਇੱਥੇ ਹੀ ਆਪਾਂ ਵਿਚਾਰ ਸਾਂਝੀ ਕਰੀਏ। ਜਿਸ ਵੇਲੇ ਸਿਕੰਦਰ ਸਾਰੀ ਧਰਤੀ ਨੂੰ ਜਿੱਤਦਾ ਜਿੱਤਦਾ ਅਖੀਰ ਪੰਜਾਬ ਦੀ ਧਰਤੀ ਵੱਲ ਨੂੰ ਪਿਆਰਿਓ ਜਦੋਂ ਮੂੰਹ ਕੀਤਾ ਨਾ, ਤੇ ਮਨ ਦੇ ਵਿੱਚ ਇੱਕ ਲਾਲਚ ਹੈ ਕਿ ਲਾਲਸਾ ਹੈ ਸਾਰੀ ਦੁਨੀਆ ਨੂੰ ਜਿੱਤ ਕੇ ਆਰਾਮ ਕਰਾਂਗਾ। ਉਦੋਂ ਪਹਿਲਾਂ ਦਰਿਆਈ ਰਸਤੇ ਦੇ ਵਿੱਚ ਦੀ ਲੰਘ ਰਿਹਾ ਹੈ, ਸੁੱਕੀ ਰੇਤਾ ਮਾਰੂਥਲ ਦੇ ਵਿੱਚ ਦੀ ਲੰਘ ਰਿਹਾ ਹੈ। ਅੱਗੇ ਇੱਕ ਸਾਧੂ ਬੈਠਾ ਹੈ, ਇਹ ਹਾਥੀ ਤੇ ਸਵਾਰ ਆ ਰਿਹਾ ਹੈ ਔਰ ਵੇਖ ਕੇ ਸਾਧੂ ਖਿੜਖੜਾ ਕੇ ਹੱਸਿਆ। ਸਿਕੰਦਰ ਕਹਿਣ ਲੱਗਾ ਕਿ ਇਹਨੇ ਮੇਰੀ ਤੋਹੀਨ ਕੀਤੀ ਹੈ, ਇਸ ਨੇ ਮੈਨੂੰ ਰਾਜਾ ਨਹੀਂ ਸਮਝਿਆ, ਮੈਂ ਮਹਾਨ ਸਿਕੰਦਰ ਹਾਂ। ਉਹ ਹਾਥੀ ਨੂੰ ਬਿਠਾਇਆ ਗਿਆ, ਹਾਥੀ ਤੋਂ ਉਤਰ ਕੇ ਸਾਧੂ ਦੇ ਕੋਲ ਗਿਆ। ਸਾਧੂ ਫਿਰ ਖਿੜਖੜਾ ਕੇ ਹੱਸਿਆ, ਬੜਾ ਗੁੱਸੇ 'ਚ ਆਇਆ, ਬੜਾ ਕ੍ਰੋਧ ਵਿੱਚ ਆਇਆ। ਕਹਿਣ ਲੱਗਾ, ਐ ਸਾਧੂ ਜਨ, ਤੈਨੂੰ ਪਤਾ ਨਹੀਂ ਮੈਂ ਕੌਣ? ਕਹਿੰਦਾ, ਦੱਸ ਭਗਤਾ ਕੌਣ ਹੈ? ਕਹਿੰਦਾ, ਮੈਂ ਮਹਾਨ ਸਿਕੰਦਰ। ਕਹਿੰਦਾ, ਆਪਣੇ ਆਪ ਹੀ ਮਹਾਨ ਸਿਕੰਦਰ ਬਣ ਗਿਆ ਨਾ, ਬਣਾਇਆ ਤੇ ਕਿਸੇ ਨੇ ਅਜੇ ਤੈਨੂੰ। ਕਹਿੰਦਾ, ਮੈਂ ਸਾਰੀ ਧਰਤੀ ਨੂੰ ਜਿੱਤ ਕੇ ਤੁਰਿਆ ਆਉਣ ਡਿਆ ਆ, ਪੰਜਾਬ ਦਾ ਟੋਟਾ ਰਹਿ ਗਿਆ, ਇਹਨੂੰ ਮੈਂ ਜਿੱਤ ਲੈਣਾ। ਕਹਿਣ ਲੱਗਾ ਸਾਧੂ, ਕਹਿੰਦਾ, ਜੇ ਤੈਨੂੰ ਇਹ ਮਾਰੂਥਲ ਰਸਤੇ ਦੇ ਵਿੱਚ ਤੇਰੇ ਕੋਲੋਂ ਪਾਣੀ ਖਤਮ ਹੋ ਜਾਵੇ, ਤੂੰ ਪਿਆਸਾ ਤੜਫਦਾ ਹੋਵੇਂ, ਤੂੰ ਮੌਤ ਨੂੰ ਆਵਾਜ਼ਾਂ ਮਾਰਦਾ ਹੋਵੇਂ, ਇੱਕ ਗਲਾਸ ਪਾਣੀ ਦੀ ਖਾਤਰ ਤੂੰ ਕੀ ਦੇ ਸਕਦਾ? ਕਹਿਣ ਲੱਗਾ, ਮੈਂ ਅੱਧਾ ਰਾਜ ਭਾਗ ਦੇ ਦੇਵਾਂਗਾ ਜਿਹੜਾ ਮੈਨੂੰ ਮਰਦੇ ਦੇ ਮੂੰਹ ਵਿੱਚ ਪਾਣੀ ਪਾ ਦੇ।
ਕਹਿਣ ਲੱਗਾ ਜੇ ਅਗਲਾ ਮੰਨੇ ਨਾ, ਜੇ ਅਗਲਾ ਮੰਨੇ ਨਾ ਕਿ ਮਰਦਾਂ ਤੇ ਮਰ ਤੂੰ ਸਾਰੀ ਧਰਤੀ ਨੂੰ ਜਿੱਤਦਾ ਪਿਆ ਹੈ ਤੇ ਤੈਨੂੰ ਪਾਣੀ ਪਿਆਉਣ ਦਾ ਕੀ ਫਾਇਦਾ? ਕਹਿੰਦਾ ਮੈਂ ਸਾਰਾ ਰਾਜ ਭਾਗ ਦੇ ਦੇਵਾਂਗਾ, ਫਿਰ ਤਾਂ ਦੇਵੇਗਾ ਨਾ। ਕਹਿੰਦਾ ਭਲਿਆ ਇਹ ਤਾਂ ਉਹਦੀ ਮਰਜ਼ੀ ਹੈ ਨਾ, ਦੇਵੇ ਕਿ ਨਾ ਦੇਵੇ, ਪਰ ਜਿਹੜੇ ਕੰਮ ਵਾਸਤੇ ਤੂੰ ਆਇਆ ਐਡੀਆਂ ਵੱਡੀਆਂ ਜਿੱਤਾਂ ਜਿੱਤਦਾ, ਇੱਕ ਗਲਾਸ ਪਾਣੀ ਦੀ ਕੀਮਤ ਨਹੀਂ ਹੈਗੀ ਉਹਦੀ। ਸਾਰੀ ਦੁਨੀਆ ਨੂੰ ਤੂੰ ਜਿੱਤੀ ਫਿਰਦਾ, ਇੱਕ ਗਲਾਸ ਪਾਣੀ ਦੀ ਕੀਮਤ ਨਹੀਂ ਗੀ। ਢਹਿ ਕੇ ਚਰਨਾਂ ਤੇ ਪੈ ਗਿਆ ਤੇ ਸਾਰਾ ਕੁਝ ਭੁੱਲ ਭੁਲਾ ਗਿਆ। ਪਿਆਰਿਓ, ਕਹਿਣ ਲੱਗਾ ਇਹਦੋਂ ਅੱਗੇ ਹੁਣ ਮੈਂ ਜਿੱਤਾਂ ਨਹੀਂ ਜਿੱਤਾਂਗਾ, ਤੇ ਜਿਸ ਵੇਲੇ ਅਖੀਰੀ ਸਮੇਂ ਮੈਂ ਇੱਥੋਂ ਜਾਵਾਂ, ਕਫਨ ਦੇ ਵਿੱਚੋਂ ਮੇਰੇ ਹੱਥ ਦੋਵੇਂ ਕੱਢ ਕੇ ਖਾਲੀ ਰਖਾ ਦੇ। ਅੱਜ ਦੁਨੀਆ ਦੇ ਉੱਤੇ ਉਹਦੇ ਗਾਣੇ ਚੱਲਦੇ ਨਾ, ਖਾਲੀ ਹੱਥੀਂ ਗਿਆ ਸਿਕੰਦਰ, ਉਹ ਇਸ ਤਰੀਕੇ ਨਾਲ ਗਿਆ ਸੀ ਪਿਆਰਿਓ। ਸੋ ਸਤਿਗੁਰੂ ਕੀ ਕਹਿ ਰਹੇ ਨੇ? ਕਹਿੰਦੇ ਵੀ ਜਿਤਨੀ ਮਰਜ਼ੀ ਭਾਵੇਂ ਨੌ ਖੰਡ ਪ੍ਰਿਥਵੀ ਜਿੱਤ ਲੈ ਤੂੰ, ਪਰ ਉਹ ਜਿੱਤੇ ਦਾ ਮਤਲਬ ਤਾਂ ਆ ਜੇ ਉਸ ਧਰਤੀ ਦੇ ਉੱਤੇ ਸਤਿਗੁਰੂ ਦਾ ਨਾਮ ਚੱਲਦਾ ਹੋਵੇ। ਜੇ ਨਾਮ ਨਹੀਂ ਚੱਲਦਾ ਤੇ ਪ੍ਰਾਣੀ ਜਿਹੜਾ ਪਿਆਰਿਓ ਨੌ ਖੰਡ ਧਰਤੀ ਜਿੱਤ ਕੇ ਵੀ ਇਸ ਤਰ੍ਹਾਂ ਭਰਮਦਾ ਫਿਰਦਾ ਜਿਵੇਂ ਜੰਗਲ ਦੇ ਵਿੱਚ ਤੁਰਿਆ ਫਿਰਦਾ। ਕੌਤਕ ਕੂੜ ਤਮਾਸ਼ਿਆਂ ਚਿੱਤ ਨ ਆਵਸ ਨਾਉ। ਸਤਿਗੁਰੂ ਕਹਿੰਦੇ ਆ ਕੂੜ ਤਮਾਸ਼ੇ ਜਿਹੜੇ ਨੇ ਉਹਨਾਂ ਦੇ ਵਿੱਚ ਤੂੰ ਰੁੱਝਾ ਹੋਇਆ, ਰੱਬ ਦੇ ਨਾਮ ਨੂੰ ਤੂੰ ਭੁਲਾਈ ਬੈਠਾ ਜਿਹੜਾ ਅਸਲੀ ਮਕਸਦ ਸੀ ਤੇਰਾ, ਜਿਸ ਕੰਮ ਵਾਸਤੇ ਜਨਮ ਲਿਆ ਸੀ, ਜਿਸ ਕੰਮ ਵਾਸਤੇ ਦੁਨੀਆ ਤੇ ਆਇਆ ਸੀ, ਉਹ ਚਿੱਤ ਨ ਆਵਸ ਨਾਉ, ਉਹ ਤੂੰ ਚੇਤਾ ਹੀ ਭੁਲਾ ਲਿਆ। ਨਾਨਕ ਕੋਹੜੀ ਨਰਕ ਬਰਾਬਰੇ ਉਜੜ ਸੋਈ ਥਾਉ। ਤੇ ਪਿਆਰਿਓ ਸਤਿਗੁਰੂ ਕਹਿੰਦਾ ਜਿੱਥੇ ਨਾਮ ਨਾ ਜਪੀਏ ਮੇਰੇ ਪਿਆਰੇ, ਸੋਈ ਨਗਰ ਉਜਾੜੀ ਜੀਓ। ਸਤਿਗੁਰੂ ਕਹਿੰਦਾ ਕੋਹੜੀ ਨਰਕ ਦੇ ਬਰਾਬਰ ਆ, ਉਹ ਉਜਾੜਿਆ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ। ਪੌੜੀ ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਐਸੀ ਜਗ੍ਹਾ ਨੂੰ ਬੰਦੇ ਨੇ ਇੱਕ ਭਿਆਨਕ ਜੰਗਲ ਨੂੰ ਨਗਰ ਕਰਕੇ ਮੰਨ ਲਿਆ। ਜੰਗਲ ਕਹਿਣ ਦਾ ਭਾਵ ਸਤਿਗੁਰੂ ਤਾੜਨਾ ਕਰਦੇ, ਸਿਮਰਨ ਤੋਂ ਬਗੈਰ ਜੰਗਲ ਹੀ ਜੰਗਲ ਹੈ, ਰੱਬ ਦਾ ਨਾਮ ਨਹੀਂ ਹੈ। ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਹੁਣ ਪਿਆਰੋ ਇਹ ਬੜੀ ਗੱਲ ਸੁਣਨ ਵਾਲੀ ਜੇ, ਜੋ ਸਾਨੂੰ ਨਜ਼ਰ ਆਉਂਦਾ ਪਿਆਰਿਓ ਇਹ ਝੂਠ ਹੈ, ਜੋ ਕਾਇਨਾਤ ਨਜ਼ਰ ਆਉਂਦੀ ਇਹ ਝੂਠ ਹੈ। ਕਿਉਂ? ਇਹ ਬਿਨਸਣ ਵਾਲੀ। ਇਹਨਾਂ ਦੇ ਵਿੱਚੋਂ ਸਮਾਂ ਪਾ ਕੇ ਕਈ ਆਏ ਖੂਹ ਦੀਆਂ ਟਿੰਡਾਂ ਵਾਂਗੂ ਕਈਆਂ ਨੇ ਤੁਰ ਜਾਣਾ। ਮੈਂ ਆਪ ਜੀ ਨੂੰ ਨਹੀਂ ਕਹਿ ਰਿਹਾ, ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ।
ਦੁਨੀਆ ਦੇ ਵਿੱਚ ਬਹੁਤ ਆਏ, ਬੜੇ ਤੁਰ ਗਏ, ਜਿਹੜੇ ਸੱਜਣ ਸੀ ਇੱਕ ਚੱਲੇ ਇੱਕ ਚੱਲ ਸੇ ਰਹਿੰਦੇ ਫੀ ਪੁਣ ਜਾਏ। ਪਿਆਰਿਓ, ਨਿਗਾਹ ਮਾਰ ਕੇ ਵੇਖੋ, ਜਿਹੜੇ ਸਾਡੇ ਸੱਜਣ ਸੀ, ਮਿੱਤਰ ਸੀ, ਦੋਸਤ ਸੀ, ਉਹ ਵੀ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈ ਤੇ ਚਲੇ ਸਾਰੇ ਜਾਣਾ ਹੈ। ਸਤਿਗੁਰੂ ਕਹਿੰਦੇ ਆ ਤਾਂ ਕਰਕੇ ਕਿ ਇਹ ਝੂਠੀ ਸਮੱਗਰੀ ਹੈ, ਇਸ ਦੇ ਨਾਲ ਪ੍ਰੀਤ ਨਾ ਲਾਓ। ਪ੍ਰੀਤ ਲਾਉਣੀ ਆ ਤੇ ਸਤਿਗੁਰੂ ਦੇ ਨਾਮ ਨਾਲ ਲਾਓ, ਜਿਹੜਾ ਆਉਣ ਲੱਗਿਆਂ ਵੀ ਨਾਲ ਆਇਆ ਸੀ, ਜਾਣ ਲੱਗਿਆਂ ਵੀ ਨਾਲ ਜਾਏਗਾ। ਕਾਮ ਕ੍ਰੋਧ ਹੰਕਾਰ ਫਿਰੇ ਦੀਵਾਨਿਆਂ। ਕਾਮ ਵਿੱਚ, ਕ੍ਰੋਧ ਵਿੱਚ, ਹੰਕਾਰ ਵਿੱਚ ਮਨੁੱਖ ਸਿਕੰਦਰ ਵਾਂਗੂ ਝੱਲਾ ਹੋਇਆ ਫਿਰਦਾ, ਜਿੱਤਾਂ ਜਿੱਤਦਾ ਫਿਰਦਾ, ਇੱਧਰੋਂ ਆ ਜੇ ਉੱਧਰੋਂ ਆ ਜੇ, ਭੱਜਾ ਫਿਰਦਾ ਏ। ਪਰ ਅੱਗੇ ਸਤਿਗੁਰੂ ਕੀ ਕਹਿੰਦੇ? ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਜਿਸ ਵੇਲੇ ਅਖੀਰੀ ਮੌਕੇ ਤੇ ਜਮਦੂਤਾਂ ਦਾ ਡੰਡ ਸਿਰ ਵਿੱਚ ਲੱਗਾ, ਉਦੋਂ ਬੰਦਾ ਪਛਤਾਉਂਦਾ ਹੈ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆਂ। ਪਿਆਰਿਓ, ਸਤਿਗੁਰੂ ਦੇ ਨਾਮ ਤੋਂ ਬਿਨਾਂ ਸ਼ੈਤਾਨ ਦੀ ਨਿਆਈਂ ਮੁਖ ਭੱਜਾ ਫਿਰਦਾ ਹੈ। ਮੈਂ ਨਹੀਂ ਕਹਿ ਰਿਹਾ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਨੇ। ਕਹਿੰਦੇ ਨੇ, ਭਲਿਆ ਛੱਡ ਦੇ ਮੇਰੀ ਮੇਰੀ, ਛੱਡ ਦੇ ਹੰਕਾਰ, ਛੱਡ ਦੇ ਕਾਮ ਕ੍ਰੋਧ ਤੇ ਸਤਿਗੁਰੂ ਦੇ ਚਰਨੀਂ ਲੱਗ ਜਾ ਜੇ ਤੂੰ ਕੁਝ ਸਵਾਰਨਾ ਚਾਹੁੰਦਾ ਹੈ। ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੈ ਪਿਆਰਿਓ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਿੰਨਾ ਚਿਰ ਮੈਂ ਜੇ ਓਨਾ ਚਿਰ ਇੱਕ ਵੀ ਕੰਮ ਨਹੀਂ ਹੁੰਦਾ। ਤੇ ਸਤਿਗੁਰੂ ਕਹਿੰਦੇ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰਿਆ ਏ। ਜਿਸ ਵੇਲੇ ਸਤਿਗੁਰੂ ਦੇ ਦਰ ਤੇ ਡਿੱਗ ਪਵਾਂਗੇ, ਫਸਿਆ ਕੰਮ ਹੋਵੇਗਾ। ਅਰਦਾਸ ਬੇਨਤੀ ਕਰੀਦੀ ਹੈ, ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਦੀ ਏ, ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਆਖੀਦਾ, ਸਤਿਗੁਰੂ ਹੁਣ ਤੇਰਾ ਹੀ ਆਸਰਾ ਹੀ, ਪੱਲਾ ਫੜ ਲੈ। ਤੇ ਫਿਰ ਸਤਿਗੁਰੂ ਫੜਦਾ, ਸਤਿਗੁਰੂ ਪੱਲਾ ਛੱਡਦਾ ਨਹੀਂ। ਸੱਜਣ ਮਿੱਤਰ ਛੱਡ ਜਾਣਗੇ ਔਖੀ ਵੇਲੇ ਭੀੜ ਬਣੀ ਤੋਂ ਪਿਆਰਿਓ, ਪਰ ਸਤਿਗੁਰੂ ਉਸ ਵੇਲੇ ਹਾਜ਼ਰ ਹੁੰਦਾ ਜੇ ਜਿਹਨੂੰ ਅਸੀਂ ਸਮਝਦੇ ਨਹੀਂ। ਇਸ ਕਰਕੇ ਹੀ ਸਤਿਗੁਰੂ ਨੇ ਲਿਖਿਆ ਹੈ, ਝੂਠ ਸਮੱਗਰੀ ਪੇਖ ਸੱਚ ਕਰ ਜਾਂਦੇ ਆ। ਝੂਠੀ ਸਮੱਗਰੀ ਨੂੰ ਸੱਚ ਕਰ ਲਿਆ, ਸੱਚ ਨੂੰ ਝੂਠ ਸਮਝ ਲਿਆ, ਸਤਿਗੁਰੂ ਦਾ ਪੱਲਾ ਛੱਡ ਲਿਆ, ਸੱਜਣਾ ਮਿੱਤਰਾਂ ਦਾ ਪੱਲਾ ਫੜ ਲਿਆ, ਤਾਂ ਕਿ ਔਖੀ ਵੇਲੇ ਡੂਬੇਗੇ ਕਿਸ਼ਤੀ ਡੂਬੇਂਗੇ ਸਾਰੇ, ਨਾ ਬਚੋਗੇ ਤੁਮ ਨਾ ਸਾਥੀ ਤੁਮਾਰੇ। ਉਸ ਵੇਲੇ ਅਕਾਲ ਪੁਰਖ ਪਰਮਾਤਮਾ ਤੋਂ ਬਗੈਰ ਕਿਸੇ ਬਾਂਹ ਨਹੀਂ ਜੇ ਫੜਨੀ। ਇਹ ਸੀ ਪਿਆਰਿਓ ਅੱਜ ਦਾ ਹੁਕਮ। ਜੈਤਸਰੀ ਕੀ ਵਾਰ ਸ਼ਲੋਕਾਂ ਨਾਲ ਨੌਵੀਂ ਪੌੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।